ਅੱਜ ਮਿਤੀ 26/3/2024, ਦਿਨ ਮੰਗਲਵਾਰ, ਬਜਰੰਗ ਬਲੀ ਦਾ ਦਿਨ ਹੈ ਜੀ ਅੱਜ, ਹਨੂਮਾਨ ਜੀ ਦਾ। ਤੇ ਸ਼ੁਰੂਆਤ 1:15 ਵਜੇ ਹੋਈ ਹੈ, ਕਿਉਂਕਿ ਪਹਿਲਾਂ JCB ਦੀ ਟਾਇਰ ਦੇ ਵਿੱਚ ਪ੍ਰੋਬਲਮ ਆ ਗਈ ਤੇ ਤਾਂ ਕਰਕੇ ਹੁਣ 1:15 ਵਜੇ ਕੰਮ ਸ਼ੁਰੂ ਆਪਣਾ ਆਰੰਭ ਹੋ ਗਿਆ ਜੀ। ਤੇ ਬਾਈ ਇੱਕ ਦਿਨ ਚ ਕਰਦੇ ਨੇ ਜਾਂ ਦੋ ਦਿਨਾਂ ਚ ਕਰਦੇ ਨੇ, ਉਹ ਵੀ ਤੁਹਾਨੂੰ ਦੱਸਾਂਗੇ, ਕਿਉਂਕਿ ਅੱਜ 1:15 ਵਜੇ ਕੰਮ ਦੀ ਸ਼ੁਰੂਆਤ ਹੋ ਚੁੱਕੀ ਹੈ। ਵਾਹਿਗੁਰੂ ਸਭ ਤੇ ਮਿਹਰ ਭਰਿਆ ਹੱਥ ਰੱਖੇ ਜੀ, ਸਭ ਤੇ ਕਿਰਪਾ ਬਣਾਈ ਰੱਖੇ, ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਖਿੱਚਦੇ ਖਿੱਚਦੇ ਖਿੱਚਦੇ, ਚੱਲ ਬਈ, ਚੱਲ ਬਈ, ਚੱਲ ਬਈ, ਚੱਲ ਬਈ, ਰਹਿ ਗਿਆ ਇੱਕ ਕਰਾਹਾ। ਖਿੱਚਦੇ ਖਿੱਚਦੇ ਰਹਿ ਗਿਆ ਇੱਕ ਕਰਾਹਾ। ਖਿੱਚਦੇ ਖਿੱਚਦੇ ਰਹਿ ਗਿਆ ਇੱਕ ਕਰਾਹਾ। ਲਓ ਵੀ, ਲਓ ਵੀ, ਲਓ ਵੀ, ਲਓ ਵੀ, ਲਓ ਵੀ। ਚੱਲ ਬਾਈ, ਚੱਲ ਬਾਈ, ਚੱਲ ਬਾਈ, ਚੱਲ ਬਾਈ। ਚੱਲ ਬਾਈ ਸੋਹਣਿਆ, ਚੱਲ ਬਾਈ ਸੋਹਣਿਆ। ਚੱਲ ਬਾਈ। ਚਲੋ ਜੀ, ਇਸ ਤਰ੍ਹਾਂ ਕੰਮ ਚੱਲਣਾ ਸ਼ੁਰੂ ਹੋ ਗਿਆ ਜੀ। ਇਸ ਤਰ੍ਹਾਂ ਮਿੱਟੀ ਪੱਟੀ ਜਾ ਰਹੀ ਹੈ ਤੇ ਇਸ ਤਰ੍ਹਾਂ ਕਰਾਹਾ ਭਰ ਕੇ ਅੱਗੇ ਵੀਰ ਲਿਜਾ ਰਿਹਾ ਹੈ। ਦੇਖੋ ਕਿੰਨੇ ਸਮੇਂ ਦੇ ਵਿੱਚ ਤਿਆਰ ਹੁੰਦੀ ਹੈ ਜੀ। ਆ ਜਾਓ ਵੀ ਸਾਥੀਓ, ਅੱਗੇ ਦਿਖਾਵਾਂਗੇ ਤੁਹਾਨੂੰ।
ਇਹ ਪਾਲ ਦੇ ਵਿੱਚ ਕੰਪਿਊਟਰ ਫਿਰਦਾ ਹੋਇਆ ਸਾਥੀਓ, ਇਹ ਪਹਿਲੀ ਵਾਰੀ ਚ ਕੰਪਿਊਟਰ ਉੱਪਰ ਫਿਰਦਾ ਹੈ। ਫਿਰ ਤੁਹਾਨੂੰ ਦੂਜੀ ਪਾਲ ਦੇ ਵਿੱਚ ਦਿਖਾਵਾਂਗੇ ਕਿਸ ਤਰ੍ਹਾਂ ਚੱਲੇਗਾ। ਫਿਰ ਤੁਹਾਨੂੰ ਤੀਜੀ ਵਾਰੀ ਦੇ ਵਿੱਚ ਦਿਖਾਵਾਂਗੇ ਕੰਪਿਊਟਰ ਕਿਸ ਤਰ੍ਹਾਂ ਚੱਲੇਗਾ ਜੀ। ਧੰਨਵਾਦ ਸਾਥੀਓ, ਬਣੇ ਰਹੋ ਵੀਡੀਓ ਤੇ।
ਨਮਸਕਾਰ ਵੀ ਸਾਥੀ ਪਿਆਰਿਓ, ਤੁਹਾਡਾ ਸਵਾਗਤ ਹੈ ਆਪਣੇ Jaggi Motovlog YouTube channel ਤੇ। ਤੇ ਅੱਜ ਦਾ ਵਲੌਗ ਆਪਾਂ ਆਪਣੇ ਖੇਤ ਦੇ ਵਿੱਚ ਬਣਾ ਰਹੇ ਹਾਂ, ਜਿਸ ਦੇ ਵਿੱਚ ਕਾਫੀ ਚਿਰ ਪਹਿਲਾਂ ਆਪਾਂ ਨੇ ਮਿੱਟੀ ਚੱਕੀ ਸੀ। ਮਿੱਟੀ ਚੱਕ ਕੇ ਤੇ ਉਦੋਂ ਬਾਅਦ ਆਪਾਂ ਨੇ 1.5 ਕੁ ਕਨਾਲ ਮਿੱਟੀ ਉੱਚੀ ਰੱਖ ਲਈ ਸੀ, ਜਿਸ ਦਾ ਠੇਕਾ ਆਪਾਂ ਸਾਥੀ ਵੀਰ ਨਾਲ ਮੁਕਾ ਚੁੱਕੇ ਹਾਂ, ਗੁਰਪ੍ਰੀਤ JCB ਵੀਰ ਨਾਲ। ਤੇ ਤੁਹਾਨੂੰ ਪਹਿਲਾਂ ਸਾਰਾ ਦਿਖਾਉਂਦੇ ਆ ਵੀ ਕਿੰਨਾ ਕੁ ਮਿੱਟੀ ਚੱਕ ਕੇ ਸਿਸਟਮ ਹੈ। ਤੇ JCB ਵਾਲਾ ਵੀਰ, ਇੱਕ ਕਰਾਹੇ ਵਾਲਾ ਤੇ ਇੱਕ ਡੈਂਪਰ ਤੇ JCB ਆਪਣੇ ਖੇਤ ਦੇ ਵਿੱਚ ਪਹੁੰਚ ਗਈ। ਤੁਹਾਨੂੰ ਥਾਂ ਦਿਖਾਉਂਦੇ ਆ ਕਿੰਨਾ ਕੁ ਕਸਿਆਰ ਕਰਨ ਵਾਲਾ ਹੈ। ਤੇ ਆਪਾਂ ਨੇ ਕੰਪਿਊਟਰ ਕਰਾਹਾ ਲਵਾ ਕੇ ਠੇਕਾ ਮੁਕਾਇਆ ਹੈ, ਕਿਉਂਕਿ ਆਪਣੇ ਲਈ ਕੋਈ ਸਾਧਨ ਨਹੀਂ ਹੈਗਾ। ਜੇ ਆਪਣੇ ਕੋਲੇ ਆਪਣਾ ਸਾਧਨ ਹੁੰਦਾ ਤਾਂ ਆਪਾਂ ਠੇਕਾ ਨਹੀਂ ਮੁਕਾਉਂਦੇ। ਤੇ ਇਸ ਕਰਕੇ ਠੇਕਾ ਮੁਕਾ ਕੇ, ਜੋ ਆਪਾਂ ਨੇ ਠੇਕਾ ਮੁਕਾਇਆ, ਕਿਸ ਚੀਜ਼ ਦਾ ਮੁਕਾਇਆ, ਉਹ ਤੁਹਾਨੂੰ ਦਿਖਾਉਂਦੇ ਆ। ਆਜੋ, ਬਣੇ ਰਹੋ ਵੀਡੀਓ ਤੇ ਜੀ। ਸਾਹਮਣੇ ਤੁਸੀਂ ਦੇਖ ਰਹੇ ਹੋ ਜੋ ਕਿ ਆਪਣਾ ਬੋਰ ਹੈ ਤੇ ਖੇਲ ਹੈ। ਇਹ ਥੋੜਾ ਜਿਹਾ ਆਲੇ ਦੁਆਲੇ ਪਾਣੀ ਲੰਘਣ ਵਾਸਤੇ ਕਰਿਆ ਹੋਇਆ ਤੇ ਇਹ ਪੱਟਤਾ ਤੇ ਇਹ ਖੇਲ ਤੇ ਪੈਪ ਆਪਣੇ ਲਾ ਚੁੱਕੇ ਆ। ਇੱਥੇ ਬਹੁਤ ਜ਼ਿਆਦਾ ਦਰੀ ਹੈ ਜੀ, ਇਹ ਵੀ ਚੱਕਣੀ ਆਪਾਂ ਨੇ। ਤੇ ਇਹ ਤੁਸੀਂ ਸਾਹਮਣੇ ਜੋ ਦੇਖ ਰਹੇ ਹੋ, ਬਹੁਤ ਹੀ ਜ਼ਿਆਦਾ ਨੀਵੀਂ ਹੈ, 2.5 ਫੁੱਟ ਦੇ ਕਰੀਬ। ਤੇ ਸਾਰਿਆਂ ਨੂੰ ਪਹਿਲਾਂ JCB ਆਪਣੇ ਖੇਤ ਦੇ ਵਿੱਚ ਲੱਗ ਚੁੱਕੀ ਹੈ ਤੇ ਇਹ ਪਹੀ ਹੈ। ਸਾਰਿਆਂ ਨੂੰ ਪਹਿਲਾਂ ਵੀਰ ਪਹੀ ਚੱਕ ਕੇ ਡੇਗਣ ਲੱਗਣਗੇ। ਉਦੋਂ ਬਾਅਦ ਇਹ 1.5 ਕੁ ਕਨਾਲ ਆ ਥਾਂ ਦੀ ਤੁਸੀਂ ਦੇਖ ਰਹੇ ਹੋ, ਜੋ ਇਹ ਚੱਕ ਕੇ ਇੱਧਰ ਖੰਡਿਆਵਾਂਗੇ। ਆ ਪਹਿਲਾਂ ਕੁਛ ਕੁ ਕਰਾਹੇ ਆਪਾਂ ਮਾਰੇ ਨੇ। ਠੇਕੇ ਵਾਲੇ ਵੀਰ ਨੇ, ਜਿਸ ਨੇ ਠੇਕਾ ਮਿੱਟੀ ਪੱਧਰ ਕਰਨ ਦਾ ਲਿਆ, ਤੇ ਇਹ 1.5 ਕੁ ਕਨਾਲ ਚੱਕ ਕੇ ਇਹਦੇ ਵਿੱਚ ਖੰਡਿਆਉਣੀ ਹੈ। ਖੰਡਿਆ ਕੇ ਇਹਦੇ ਵਿੱਚ ਕੰਪਿਊਟਰ ਕਰਾਹਾ ਲਾਉਣਾ ਹੈ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ, ਜੋ ਕਿ ਪਹਿਲਾਂ ਆਪਾਂ ਸਰੋਂ ਵੱਢ ਕੇ ਉਰੇ ਢੇਰੀ ਲਾਈ ਸੀ। ਵੀਰ ਨਾਲ ਦੀ ਨਾਲ ਪਰਸੋਂ ਕਹਿ ਗਿਆ ਸੀ, ਕੱਲ ਕੁਝ ਮਜਬੂਰੀ ਹੋਣ ਕਾਰਨ ਨਹੀਂ ਪਹੁੰਚਿਆ ਗਿਆ, ਅੱਜ ਪਹੁੰਚ ਗਿਆ। ਤੇ ਆਪਾਂ ਨੇ ਕੱਲ ਇਹ ਸਰੋਂ ਚੱਕਤੀ ਤੇ ਪਿੜ ਦੇ ਵਿੱਚ ਪਹੁੰਚਾਤੀ ਤੇ ਉਸ ਤੋਂ ਬਾਅਦ ਇਹ ਲੱਗ ਗਏ ਵੀਰ ਮਿੱਟੀ ਚੱਕਣ ਵਾਸਤੇ, ਕਿਉਂਕਿ ਇਹ ਪਹਿਲਾਂ ਇਸ ਤਰ੍ਹਾਂ ਜਿਵੇਂ ਇਹ ਗੱਲਾਂ ਕਰਦੇ ਤੇ ਆਪਾਂ ਤੁਹਾਨੂੰ ਉਸ ਤਰੀਕੇ ਨਾਲ ਦੱਸਦੇ ਹਾਂ। ਇਹ ਵੀਰ ਕਹਿੰਦੇ ਪਹਿਲਾਂ ਟਰਾਲਾ ਜਿਹੜਾ ਉਹ ਟਰਾਲਾ ਲਾਇਆ ਹੈ JCB ਨਾਲ, ਟਰਾਲਾ ਭਰ ਭਰ ਕੇ ਥੋੜੀ ਥੋੜੀ ਖੰਡਾਉਂਦੇ ਵਗੇ ਜਾਵਾਂਗੇ। ਖੰਡਿਆਉਣ ਤੋਂ ਬਾਅਦ ਫਿਰ ਉਦੋਂ ਬਾਅਦ ਕਰਾਹਾ ਪਾ ਕੇ ਕਸਿਆਰ ਕਰਦੇ ਵਗੇ ਚੱਲਾਂਗੇ। ਉਦੋਂ ਬਾਅਦ ਦਾ ਪ੍ਰੋਸੀਜਰ ਹੈ, ਤੁਹਾਨੂੰ ਦਿਖਾਉਂਦੇ ਰਹਾਂਗੇ। ਤੇ ਇਹ ਥੋੜਾ ਥੋੜਾ ਸਾਰੇ ਪਾਸੇ ਪੋਲਾ ਪੋਲਾ ਕਰਾਹਾ ਫੇਰਨਾ ਵੀਰ ਨੇ ਸ਼ੁਰੂ ਕਰਤਾ। ਤੇ ਇਸ ਤਰ੍ਹਾਂ ਜਿਹੜਾ ਇੱਕੋ ਲਖਤ ਪਹਿਲਾਂ ਚੱਕੀ ਹੋਈ ਸੀ, ਉਹਨੂੰ ਢਾਲਣੀ ਸ਼ੁਰੂ ਕਰਤੀ, ਤਾਂ ਕਿ ਜਿਹੜਾ ਆਪਣਾ ਕਰਾਹਾ ਹੈ ਉਹ ਖਿੱਚ ਖਿੱਚ ਕੇ ਮਿੱਟੀ ਪਰਾਂ ਲਿਜਾਈ ਜਾਵੇ। ਇਸ ਤਰ੍ਹਾਂ ਪੱਟ ਪੱਟ ਕੇ ਮਿੱਟੀ ਕਰਾਹੇ ਮੂਹਰੇ ਕਰੀ ਜਾਣਗੇ ਤੇ ਅੱਗੇ ਕਰਾਹਾ ਖਿੱਚ ਖਿੱਚ ਕੇ ਅੱਗੇ ਲਿਜਾਈ ਜਾਵੇਗਾ। ਤੇ ਵੀਰਾਂ ਨੇ ਕੰਮ ਸ਼ੁਰੂ ਕਰਤਾ। ਜੈ ਗਣੇਸ਼, ਜੈ ਗਣੇਸ਼, ਜੈ ਗਣੇਸ਼ ਦੇਵਾ, ਮਾਤਾ ਜਿਨਕੀ ਪਾਰਵਤੀ, ਪਿਤਾ ਮਹਾਦੇਵਾ। ਹੇ ਭਗਵਾਨ, ਸੁਮੱਤ ਬਖਸ਼ੀਂ, ਬੁੱਧੀ ਬਖਸ਼ੀਂ, ਗਿਆਨ ਬਖਸ਼ੀਂ, ਅੰਨ ਧਨ ਸਭ ਨੂੰ ਗਿਆਨ ਬਖਸ਼ੀਂ, ਸਭ ਤੇ ਕਿਰਪਾ ਬਣਾਈ ਰੱਖੀਂ।
ਸੁੱਖ ਸ਼ਾਂਤੀ ਨਾਲ ਕੰਮ ਚੱਲਦਾ ਰਹੇ। ਆਉਣ ਵਾਲੇ ਸਮੇਂ ਦੇ ਵਿੱਚ ਨਹਿਰੀ ਪਾਣੀ ਪਾਉਣ ਵਾਸਤੇ ਆਪਾਂ ਨੇ ਇਹ ਕੰਮ ਆਰੰਭਿਆ ਸੀ ਜੀ, ਤਾਂ ਭਗਵਾਨ ਦੀ ਕਿਰਪਾ ਨਾਲ ਕੰਮ ਚੱਲ ਰਿਹਾ ਹੈ। ਮਾਲਕ ਅੱਗੇ ਇਹੀ ਅਰਦਾਸ ਹੈ ਵੀ ਸਭ ਦੀ, ਜਿਸ ਦੇ ਵੀ ਖੇਤ ਦੇ ਮਾਰੂ ਵਾਹਣ ਹੈ, ਸਭ ਦੇ ਖੇਤ ਦੇ ਵਿੱਚ ਮੋਟਰ ਤੇ ਨਹਿਰੀ ਪਾਣੀ ਪੈਂਦਾ ਕਰੇ ਭਗਵਾਨ, ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ ਜੀ। ਤੇ ਇਹ ਸ਼ੁਰੂ ਹੋ ਚੁੱਕਿਆ ਤੇ ਵੀਰ ਵੱਲੋਂ ਕੰਮ ਚੱਲਦਾ ਕਰਤਾ। ਤੇ ਅੱਗੇ ਅੱਗੇ ਨਾਲ ਦੀ ਨਾਲ ਤੁਹਾਨੂੰ ਸਾਰੀ ਅਪਡੇਟ ਦੱਸਦੇ ਰਹਾਂਗੇ ਕਿਵੇਂ ਕਿਵੇਂ, ਤੇ ਇਸ ਦਾ ਸਾਰਾ ਬਲੌਗ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਵੀਰ ਨੇ ਇਹ ਕੰਮ ਦੀ ਸ਼ੁਰੂਆਤ ਕਰੀ ਹੈ। ਸਾਰਿਆਂ ਨੂੰ ਪਹਿਲਾਂ ਵੀਰ ਮਿੱਟੀ ਨੂੰ ਪੱਟ ਕੇ ਇਹ ਵਿਛਾਉਣ ਦਾ ਕੰਮ ਸ਼ੁਰੂ ਕਰਿਆ ਤੇ ਉਧਰ ਟਰੈਕਟਰ ਪੋਲਾ ਪੋਲਾ ਖਿੱਚਣਾ ਸ਼ੁਰੂ ਕਰਤਾ, ਕਿਉਂਕਿ ਆਪਾਂ ਨੂੰ ਕਰਚੇ ਵੱਢਣ ਦਾ ਵੀ ਆਪਾਂ ਕਿਸੇ ਨੂੰ ਵਢਾਉਣ ਦੀ, ਮੈਂ ਇੱਕ ਦੋ ਜਾਣਿਆਂ ਨੂੰ ਕਿਹਾ ਵੀ ਸੀ ਕਿ ਅੱਜ ਦਾ ਟਾਈਮ ਇਹੋ ਜਿਹਾ ਹੈ, ਜ਼ਿਆਦੇ ਲੋੜਾਂ ਨਹੀਂ ਹੈਗੀਆਂ, ਤਾਂ ਕਰਕੇ ਕੋਈ ਕਰਚੇ ਵੱਢਣ ਆਇਆ ਨਹੀਂ। ਆਪਾਂ ਨੂੰ ਲੋੜ ਨਹੀਂ ਸੀ, ਆਪਾਂ ਇੱਕ ਦੋ ਵੀਰਾਂ ਨੂੰ ਕਿਹਾ ਸੀ, ਤਾਂ ਕਰਕੇ ਕੋਈ ਵੱਢਣ ਨਹੀਂ ਆਇਆ। ਇਸ ਕਰਕੇ ਵਿੱਚ ਹੀ ਖਿੱਚਦਾ ਖੁੱਚਦਾਂਗੇ, ਹੋਰ ਕੀ ਵਾਹ ਹੈ। ਤੇ ਇਹ ਦੇਖ ਰਹੇ ਹੋ ਤੁਸੀਂ, ਕੰਮ ਸ਼ੁਰੂ ਹੋ ਗਿਆ। ਦੇਖੀ ਜਾਊਗੀ ਪੋਲ ਪਰਾਲਾ। ਤੇ ਇਸ ਤਰ੍ਹਾਂ ਵੀਰ ਕਰਾਹੇ ਨਾਲ ਖਿੱਚਣਾ ਸ਼ੁਰੂ ਕਰ ਦੇਣਗੇ। ਤੇ ਮਿੱਟੀ ਪੱਟਤੀ, ਕਰਾਹਾ ਭਰਿਆ ਤੇ ਅੱਗੇ ਲੈ ਗਿਆ। ਅੱਜ ਮਿਤੀ 26/3/2024, ਦਿਨ ਮੰਗਲਵਾਰ, ਬਜਰੰਗ ਬਲੀ ਦਾ ਦਿਨ ਹੈ ਜੀ ਅੱਜ, ਹਨੂਮਾਨ ਜੀ ਦਾ। ਤੇ ਸ਼ੁਰੂਆਤ 1:15 ਵਜੇ ਹੋਈ ਹੈ, ਕਿਉਂਕਿ ਪਹਿਲਾਂ JCB ਦੀ ਟਾਇਰ ਦੇ ਵਿੱਚ ਪ੍ਰੋਬਲਮ ਆ ਗਈ ਤੇ ਤਾਂ ਕਰਕੇ ਹੁਣ 1:15 ਵਜੇ ਕੰਮ ਸ਼ੁਰੂ ਆਪਣਾ ਆਰੰਭ ਹੋ ਗਿਆ ਜੀ। ਤੇ ਬਾਈ ਇੱਕ ਦਿਨ ਚ ਕਰਦੇ ਨੇ ਜਾਂ ਦੋ ਦਿਨਾਂ ਚ ਕਰਦੇ ਨੇ, ਉਹ ਵੀ ਤੁਹਾਨੂੰ ਦੱਸਾਂਗੇ, ਕਿਉਂਕਿ ਅੱਜ 1:15 ਵਜੇ ਕੰਮ ਦੀ ਸ਼ੁਰੂਆਤ ਹੋ ਚੁੱਕੀ ਹੈ। ਵਾਹਿਗੁਰੂ ਸਭ ਤੇ ਮਿਹਰ ਭਰਿਆ ਹੱਥ ਰੱਖੇ ਜੀ, ਸਭ ਤੇ ਕਿਰਪਾ ਬਣਾਈ ਰੱਖੇ, ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ।
ਇਸ ਤਰ੍ਹਾਂ ਕੰਮ ਚੱਲਣਾ ਸ਼ੁਰੂ ਹੋ ਗਿਆ ਜੀ। ਇਸ ਤਰ੍ਹਾਂ ਮਿੱਟੀ ਪੱਟੀ ਜਾ ਰਹੀ ਹੈ ਤੇ ਇਸ ਤਰ੍ਹਾਂ ਕਰਾਹਾ ਭਰ ਕੇ ਅੱਗੇ ਵੀਰ ਲਿਜਾ ਰਿਹਾ। ਦੇਖੋ ਕਿੰਨੇ ਸਮੇਂ ਦੇ ਵਿੱਚ ਤਿਆਰ ਹੁੰਦੀ ਹੈ ਜੀ। ਆ ਜਾਓ ਵੀ ਸਾਥੀਓ, ਅੱਗੇ ਦਿਖਾਵਾਂਗੇ ਤੁਹਾਨੂੰ। ਲੈ ਵੀ ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ ਜੋ ਕਿ ਆਪਾਂ ਨੇ ਇਹ ਮਿੱਟੀ ਇੱਕ ਕਿੱਲਾ ਸਾਫ਼ ਕਰਨ ਲੱਗ ਰਹੇ ਸੀ, ਤਾਂ ਇੱਕ ਫਾਲ ਰਹਿ ਗਈ 5 ਕੁ ਫੁੱਟ ਦੀ, ਬਾਕੀ ਨਾਲ ਦੇ ਨਾਲ ਕਰਾਹਿਆਂ ਨਾਲ ਖਿੱਚ ਖਿੱਚ ਕੇ ਤੇ ਨਾਲ ਦੀ ਨਾਲ ਕੁਝ ਸਾਥੀ ਵੀਰ ਗਾਰੇ ਵਾਸਤੇ ਮਿੱਟੀ ਲੈਣ ਵਾਸਤੇ ਆਏ ਹੋਏ ਨੇ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬਾਈ ਆਪਣੇ ਖੇਤ ਦੇ ਵਿੱਚੋਂ ਮਿੱਟੀ ਗਾਰੇ ਵਾਸਤੇ ਲੈ ਕੇ ਗਏ ਨੇ। ਇਹਨਾਂ ਸਾਰੇ ਹੀ ਸਾਥੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਬਾਈ, ਜਿਨ੍ਹਾਂ ਨੇ ਆਪਣੀ ਕਿਣਕੇ 'ਚ ਕਿਣਕਾ ਮਿੱਟੀ ਦੇ ਵਿੱਚ ਚੱਕਣ ਦਾ ਆਪਣਾ ਸਾਥ ਦਿੱਤਾ ਹੈ। ਪਰਮਾਤਮਾ ਸਭ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ, ਹਮੇਸ਼ਾ ਇਹਨਾਂ ਨੂੰ ਤੰਦਰੁਸਤੀਆਂ ਦੇਵੇ ਬਾਈ। ਜਿਨ੍ਹਾਂ ਨੇ ਵੀ ਆਪਣੇ ਖੇਤ ਦੇ ਵਿੱਚੋਂ ਚਾਹੇ ਇੱਕ ਟਰਾਲੀ ਚਾਹੇ ਦੋ ਟਰਾਲੀ, ਜਿੰਨੀ ਵੀ ਕੋਈ ਵੀਰ ਇੱਕ ਮਿੱਟੀ ਲੈ ਕੇ ਗਿਆ, ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ। ਕਿਉਂਕਿ ਬਾਈ ਚਾਹੇ ਇੱਕ ਟਰਾਲੀ ਲੈ ਗਿਆ, ਚਾਹੇ ਕੋਈ 100 ਟਰਾਲੀ ਲੈ ਗਿਆ, ਪਰ ਆਪਣਾ ਹਿੱਸਾ ਜ਼ਰੂਰ ਪਾ ਗਿਆ। ਬਹੁਤ ਬਹੁਤ ਧੰਨਵਾਦ ਸਾਥੀਓ। ਤੇ ਆਪਾਂ ਹੁਣ ਤੁਹਾਨੂੰ ਅੱਗੇ ਦਿਖਾਵਾਂਗੇ, ਕਿਉਂਕਿ ਆਹ 5 ਫੁੱਟ ਪਾਲ ਰਹਿੰਦੀ ਹੈ। ਇਦੂੰ ਬਾਅਦ ਅੱਧੇ ਘੰਟੇ ਤੱਕ ਆ ਪਾਲ ਧੁਰ ਲੱਗ ਜੂਗੀ, ਫਿਰ ਇਹਨੂੰ ਚਿੰਬੜਾਂਗੇ ਆਪਾਂ। ਫੇਰ ਐਨ ਕਿੱਲੇ ਦੇ ਚਾਰੇ ਪਾਸਿਓਂ ਚਾਰੇ ਖੂੰਜੇ ਕੱਢ ਕੇ JCB machine ਨਾਲ ਫੇਰ ਪੂਰਾ ਕਰਾਹਾ ਮਾਰਾਂਗੇ ਤੇ ਫੇਰ ਪਤਾ ਲੱਗੂ ਵੀ ਕਿੰਨੀ ਕੁ ਉੱਚੀ ਜਾਂਦੀ ਹੈ, ਕਿੰਨੀ ਕੁ ਨੀਵੀਂ ਜਾਂਦੀ ਹੈ ਜੀ। JCB ਪੂਰੇ ਜ਼ੋਰਾਂ ਤੇ ਚੱਲ ਰਹੀ ਹੈ। ਭਗਵਾਨ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਭ ਦੀ ਜ਼ਮੀਨ ਦੇ ਵਿੱਚ ਨਹਿਰੀ ਪਾਣੀ ਦਾ ਪ੍ਰਬੰਧ ਹੋਵੇ ਜੀ। ਹਮੇਸ਼ਾ ਆਪਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਸਾਰਿਆਂ ਦੀਆਂ ਜ਼ਮੀਨਾਂ ਦੇ ਵਿੱਚ ਨਹਿਰੀ ਪਾਣੀ ਪੈਂਦਾ ਹੋਵੇ ਬਾਈ। ਲੈ ਵੀ ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ, ਬਸ ਆਹ ਬੋਦੀ ਰਹਿ ਗਈ, ਸਾਰੀ ਮਿੱਟੀ ਖਿੱਚ ਕੇ ਪੱਟਤੀ ਤੇ ਆਹ ਬੋਦੀ ਦੇਖ ਰਹੇ ਹੋ, ਜੋ ਕਿ ਜਮੀ ਕੁਝ ਕੁ ਸਕਿੰਟਾਂ ਦੀ ਬੋਦੀ ਰਹਿ ਗਈ ਹੈ। ਦਿਖਾਵਾਂਗੇ ਤੁਹਾਨੂੰ ਐਨ ਐਂਡ।
ਖਿੱਚ ਰੱਖਿਆ ਕੰਮ ਬਾਈ JBC ਵਾਲੇ ਨੇ, ਗੁਰਪ੍ਰੀਤ ਠੇਕੇਦਾਰ ਨੇ ਬਾਈ, ਸੰਦਲੀ ਪਿੰਡ, ਗੁਰਪ੍ਰੀਤ ਸਿੰਘ ਠੇਕੇਦਾਰ, ਬੋਹਾ ਕੋਲੇ ਆ ਸੰਦਲੀ ਪਿੰਡ ਬਾਈ ਦਾ। ਉਧਰ ਇਹਨੇ ਜੌਂਡੀਅਰ ਵਾਲੇ ਨੇ ਖਾ ਰੱਖੀਆਂ ਨੇ ਨੇਰੀਆਂ, ਜਿਵੇਂ ਕਹਿੰਦੇ ਹੁੰਦੇ ਨੇ ਨਾ, ਅੱਧੇ ਕਲੱਚ ਤੇ ਘੁਮਾਉਂਦਾ ਹੈ ਤੇ ਬ੍ਰੇਕ ਦੱਬਦਾ ਕਦੇ ਐਂ ਸੱਪ ਜਿਹਾ ਜਾਂਦਾ, ਪੈਲਾਂ ਪਾਉਂਦਾ, ਨਾਲੇ ਚੱਲਦਾ ਡੈਕ, ਸੁਣਦਾ ਚਾਨਕ ਵਾਲਾ ਲਾਭ ਹੀਰਾ। ਚੱਲ ਰਿਹਾ ਇੱਧਰ, ਤੁਸੀਂ ਦੇਖ ਰਹੇ ਹੋ ਉਧਰ ਟਰੈਕ ਵਾਲਾ, ਇੱਧਰ ਲੱਗ ਰਿਹਾ ਖਿੱਚਣ ਤੇ ਬਾਈ। ਲੈ ਵੀ ਖਿੱਚਤੀ ਕੇਰਾਂ। ਖਿੱਚਦੇ, ਖਿੱਚਦੇ, ਖਿੱਚਦੇ। ਚੱਲ ਬਈ, ਚੱਲ ਬਈ, ਚੱਲ ਬਈ, ਚੱਲ ਬਈ। ਰਹਿ ਗਿਆ ਇੱਕ ਕਰਾਹਾ। ਖਿੱਚਦੇ, ਖਿੱਚਦੇ ਰਹਿ ਗਿਆ ਇੱਕ ਕਰਾਹਾ। ਖਿੱਚਦੇ, ਖਿੱਚਦੇ ਰਹਿ ਗਿਆ ਇੱਕ ਕਰਾਹਾ। ਲਓ ਵੀ, ਲਓ ਵੀ, ਲਓ ਵੀ, ਲਓ ਵੀ, ਲਓ ਵੀ। ਚੱਲ ਬਾਈ, ਚੱਲ ਬਾਈ, ਚੱਲ ਬਾਈ, ਚੱਲ ਬਾਈ। ਚੱਲ ਬਾਈ ਸੋਹਣਿਆ, ਚੱਲ ਬਾਈ ਸੋਹਣਿਆ। ਚੱਲ ਬਾਈ। ਚਲੋ ਜੀ। ਲੈ ਵੀ ਕਿਸਾਨ ਵੀਰੋ, ਆਪਾਂ ਪਹੁੰਚ ਚੁੱਕੇ ਹਾਂ ਆਪਣੇ ਖੇਤ 'ਚ, ਜਿੱਥੇ ਤੁਹਾਨੂੰ ਪਹਿਲਾਂ ਵੀਡੀਓ ਦਿਖਾਈ ਸੀ, ਜਿੱਥੇ ਆਪਾਂ ਇਹ 1 ਕਿੱਲਾ ਮਿੱਟੀ ਚੁਕਾ ਕੇ ਪੱਧਰ ਕਰ ਰਹੇ ਹਾਂ। ਪਹਿਲਾਂ ਤੁਸੀਂ ਦੇਖਿਆ ਕਰਾਹੇ JBC machine ਨਾਲ ਇਹਦੀ ਮਿੱਟੀ ਪੱਟ ਕੇ ਇੱਧਰ ਉੱਧਰ ਖਿੰਡਾਈ ਗਈ ਹੈ ਤੇ ਹੁਣ ਇੱਕ ਕਰਾਹਾ ਤੇ ਕੰਪਿਊਟਰ ਨਾਲ ਇਹਨੂੰ ਕਰਾਂਗੇ ਕਸਿਆਰ। ਆਜੋ ਤੁਹਾਨੂੰ ਦਿਖਾਉਂਦੇ ਆ ਤੇ ਵੀਡੀਓ ਨੂੰ ਜਰੂਰ ਲਾਈਕ ਸ਼ੇਅਰ ਕਰਦੇ ਰਿਹਾ ਕਰੋ। ਤੁਹਾਡਾ ਆਪਣਾ ਚੈਨਲ Jaggi Motovlog YouTube। ਤੇ ਆਜੋ ਲੈ ਕੇ ਚੱਲਦੇ ਹਾਂ ਕਿਸਾਨ ਵੀਰੋ, ਤੇ ਆਪਣੀ ਰਾਏ ਬਾੜੀ ਜਰੂਰ ਕਮੈਂਟਾਂ ਰਾਹੀਂ ਦਿੰਦੇ ਰਿਹਾ ਕਰੋ, ਆਪਾਂ ਨੂੰ ਕੀ ਕੀ ਇਹਦੇ ਵਿੱਚ ਅੱਗੇ ਹੋਰ ਵੀ ਜਾਣਕਾਰੀ ਕਮੈਂਟਾਂ ਦੇ ਰਾਹੀਂ ਮਿਲ ਸਕੇ ਕਿ ਕੀ ਕੀ ਇਹਦੇ ਵਿੱਚ ਆਪਾਂ ਨੂੰ ਤਬਦੀਲੀ ਕਰਨੀ ਚਾਹੀਦੀ ਹੈ, ਕੀ ਕੀ ਚੀਜ਼ਾਂ ਇਹਦੇ ਵਿੱਚ ਹੋਰ ਵੀ ਇਸ ਤਰ੍ਹਾਂ ਹੋ ਜਾਂਦਾ, ਹੋਰ ਵੀ ਵਧੀਆ ਹੋ ਜਾਂਦਾ, ਇਹਨੂੰ ਇਸ ਤਰ੍ਹਾਂ ਕਰਨ ਨਾਲ ਹੋਰ ਵੀ ਛੇਤੀ ਕੰਮ ਨਿਬੜਦਾ ਜਾਂ ਹੋਰ ਵੀ ਵਧੀਆ ਖੂੰਜੇ ਨਿਕਲਦੇ, ਦਰੀਆਂ ਚੱਕੀਆਂ ਜਾਂਦੀਆਂ, ਉਸ ਤਰ੍ਹਾਂ ਦੀ ਜਾਣਕਾਰੀ ਕਮੈਂਟਾਂ ਰਾਹੀਂ ਜ਼ਰੂਰ ਲਿਖਦੇ ਰਿਹਾ ਕਰੋ। ਤੇ ਆਜੋ ਦਿਖਾਉਂਦੇ ਆ ਤੁਹਾਨੂੰ ਅੱਗੇ ਦਾ ਸਿਸਟਮ। ਆਜੋ ਵੀ ਸਾਥੀ ਪਿਆਰਿਓ। ਲੈ ਵੀ ਪਿਆਰੇ ਸਾਥੀਓ, ਤੁਸੀਂ ਦੇਖ ਰਹੇ ਹੋ ਜੋ ਕਿ ਸਾਰਿਆਂ ਨਾਲੋਂ ਪਹਿਲਾਂ ਆਪਾਂ ਗੁਰਪ੍ਰੀਤ ਸਾਥੀ ਵੀਰ ਕੰਪਿਊਟਰ ਦੀ ਸੈਟਿੰਗ ਕਰ ਰਿਹਾ ਹੈ ਤੇ ਇਹ ਕੰਪਿਊਟਰ ਦੀ ਸੈਟਿੰਗ ਵੀ ਬਹੁਤ ਲੈਵਲ ਨਾਲ ਕਰਨੀ ਪੈਂਦੀ ਹੈ ਤੇ ਸਾਰਿਆਂ ਨੂੰ ਪਹਿਲਾਂ ਜਦੋਂ ਇਹਦੀ ਸੈਟਿੰਗ ਹੋ ਗਈ, ਫਿਰ ਆਟੋਮੈਟਿਕ ਹੀ ਇਹ ਅੱਗੇ ਚੱਲੀ ਜਾਂਦਾ ਹੈ। ਤੇ ਇਹਦੀ ਰੇਂਜ ਤੁਸੀਂ ਦੇਖ ਰਹੇ ਹੋ ਜੋ ਕਿ ਸਾਰਿਆਂ ਨੂੰ ਪਹਿਲਾਂ ਆਪਾਂ ਰੇਂਜ ਬਣਾਈ ਜਾ ਰਹੀ ਹੈ। ਰੇਂਜ ਬਣਾਉਣ ਦੇ ਕਾਰਨ ਸੈੱਟ ਨਹੀਂ ਰੇਂਜ ਆ ਰਹੀ। ਇੱਕ ਇਹ ਤੋਂ ਪਹਿਲਾਂ ਬੈਟਰੀ ਵੀ ਲੋ ਹੋ ਗਈ ਸੀ, ਤਾਂ ਕਰਕੇ ਵੀਰ ਸੈੱਟ ਕਰਨ ਤੇ ਲੱਗੇ ਹੋਏ ਨੇ। ਕਦੇ ਇਹਨੂੰ ਉੱਚਾ ਨੀਵਾਂ ਕਰਦੇ ਨੇ, ਕਦੇ ਇਹਨੂੰ ਉੱਚਾ ਨੀਵਾਂ ਕਰਦੇ ਨੇ। ਨਾਲ ਦੀ ਨਾਲ ਜਦੋਂ ਇਹਦੀ ਰੇਂਜ ਆਪਸ ਵਿੱਚ ਆਟੋਮੈਟਿਕ ਸੈੱਟ ਹੋ ਗਈ ਤਾਂ ਕੰਪਿਊਟਰ ਕਰਾਹੇ ਨੇ ਆਟੋਮੈਟਿਕ ਚੱਲ ਪੈਣਾ। ਓਨਾ ਤੱਕ ਇਹ ਨਹੀਂ ਚੱਲਦਾ ਜਿੰਨਾ ਤੱਕ ਇਹਦੀ ਰੇਂਜ ਸੈੱਟ ਨਹੀਂ ਹੁੰਦੀ। ਇਸ ਕਰਕੇ ਰੇਂਜ ਸੈੱਟ ਕਰਨ ਤੇ ਪੂਰੇ ਲੱਗੇ ਹੋਏ ਨੇ ਵੀਰ। ਇਸ ਕਰਕੇ ਹੁਣ ਹੋਰ ਜਗ੍ਹਾ ਬਦਲ ਕੇ ਦੇਖਦੇ ਆਂ ਵੀ ਜੇ ਕਈ ਵਾਰੀ ਇੱਕ ਥਾਵੇਂ ਖੜਾਏ ਤੋਂ ਰੇਂਜ ਦੀ ਪ੍ਰੋਬਲਮ ਆ ਜਾਂਦੀ ਹੈ, ਤਾਂ ਹੋਰ ਥਾਵੇਂ ਸੈੱਟ ਕਰਕੇ ਇਹਦੀ ਰੇਂਜ ਨੂੰ ਸੈੱਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਸਾਥੀਓ। ਆਜੋ ਵੀ ਕਿਸਾਨ ਵੀਰੋ, ਧੰਨਵਾਦ ਸਾਥੀ ਪਿਆਰਿਓ। ਲੈ ਵੀ ਕਿਸਾਨ ਵੀਰੋ, ਕੰਪਿਊਟਰ ਕਰਾਹਾ ਲੱਗਣਾ ਹੋ ਗਿਆ ਸ਼ੁਰੂ। ਤੇ ਇੱਧਰ ਆਪਣਾ ਮੋਹਿਤ ਕੱਢ ਰਿਹਾ ਖੂੰਜੇ ਆਲੇ ਦੁਆਲੇ, ਕਿਉਂਕਿ ਖੂੰਜਿਆਂ ਤੇ ਲਾ ਰੱਖਿਆ ਜ਼ੋਰ ਇਹਨੇ ਕੱਢਣ ਤੇ ਮੋਹਿਤ ਸ਼ਰਮਾ ਨੇ, ਕਿਉਂਕਿ ਕਹਿੰਦਾ ਇੱਕ ਨੱਕੇ ਰਮਦੀ ਹੋ ਜੇ। ਬਹੁਤ ਮਿਹਨਤ ਕਰੀ ਹੈ ਤੇ ਬਹੁਤ ਪੈਸਾ ਲਾਇਆ ਇਹਨੂੰ ਸਮਾਰਨ ਖਾਤਰ। ਪਹਿਲਾਂ ਇਹ ਟਿੱਬਾ ਤੀ, ਹੁਣ ਇਹ ਬਣਾਤਾ ਵਾਹਣ, ਜਿਹਨੂੰ ਕਹਿੰਦੇ ਹੁੰਦੇ ਨੇ ਵਾਹਣ, ਨਹਿਰੀ ਪਾਣੀ ਵਾਲਾ ਵਾਹਣ ਬਣਾਤਾ। ਖੂੰਜਾ ਕੱਢ ਦੇ, ਕੱਢ ਦੇ, ਕੱਢ ਦੇ।
ਬਸ ਇਹ ਤਾਂ ਕਰਾਹਾ ਮਾਰ ਦੇਣਗੇ।
ਕਰਾਹਾ ਅੱਡ ਮਾਰ ਦਾਂਗੇ, ਚੰਗਾ, ਕਰਾਹਾ ਮਾਰਨਾ ਛੱਡ ਦੇ।
ਤੇ
ਪਹਿਲਾਂ ਕੰਪਿਊਟਰ ਦੀ ਸੈਟਿੰਗ ਕਰਕੇ ਥੋੜਾ ਥੋੜਾ ਫੇਰ ਰਹੇ, ਫੇਰ ਦੇਖਾਂਗੇ ਦੂਜੀ ਪਾਲ ਦੇ ਵਿੱਚ। ਹਾਲੇ ਤਾਂ ਬਹੁਤ ਜਗ੍ਹਾ ਤੁਸੀਂ ਦੇਖ ਰਹੇ ਹੋ ਉੱਚੀ ਨੀਵੀਂ ਚੱਲ ਰਹੀ ਹੈ। ਖੂੰਜੇ ਖਾਂਜੇ ਜੇ ਸਿਸਟਮ ਅਦਲਾ ਬਦਲੀ ਜੀ ਹੈ, ਤੁਹਾਨੂੰ ਦਿਖਾਉਣੇ ਹਨ ਲੇਵਲ ਦੇ ਵਿੱਚ ਧਰ ਕੇ, ਕਿਉਂਕਿ ਆਹ ਦੇਖ ਰਹੇ ਹੋ ਵਾਹਣ ਉੱਚਾ ਨੀਵਾਂ ਬਹੁਤ ਹੈ। ਵਾਹਣ ਉੱਚਾ ਨੀਵਾਂ ਹੋਣ ਕਰਕੇ ਪਹਿਲੀ ਕਰਾਹੇ ਦੀ ਪਰਤ, ਕੰਪਿਊਟਰ ਕਰਾਹੇ ਦੀ ਪਰਤ ਚੱਲ ਰਹੀ ਹੈ। ਪਹਿਲੀ ਵਹਾਈ 'ਚ ਚੱਲ ਰਹੇ ਵੀਰ, ਕਿਤੇ ਲੱਗ ਜਾਂਦਾ ਹੈ, ਜਿਵੇਂ ਹੁਣ ਕੰਪਿਊਟਰ ਉੱਚੇ ਲਈ ਫਿਰੀ ਜਾਂਦਾ ਹੈ। ਤੁਸੀਂ ਦੇਖ ਰਹੇ ਹੋ ਕੰਪਿਊਟਰ ਉੱਚਾ ਚੱਲ ਰਿਹਾ, ਜਿੱਥੇ ਮਾੜੀ ਮੋਟੀ ਦੜੀ ਹੈ ਉੱਥੇ ਗੜ ਜਾਂਦਾ ਹੈ, ਨਹੀਂ ਫਿਰੀ ਜਾਂਦਾ ਹੈ। ਜਿਵੇਂ ਜਵਾਕ ਖੇਡ ਖਿਡਾਰੀਆਂ ਜਿਹੀਆਂ ਕਰਦੇ ਹੁੰਦੇ ਨੇ, ਐਂ ਖੇਡ ਖਿਡਾਰੀਆਂ ਜਿਹੀਆਂ ਲੱਗ ਰਿਹਾ ਪਹਿਲੀ ਪਾਲ ਦੇ ਵਿੱਚ। ਫਿਰ ਦੂਜੀ ਦੇ ਵਿੱਚ ਵੀ ਦਿਖਾਵਾਂਗੇ ਕਿਵੇਂ ਚੱਲੂ, ਫਿਰ ਤੀਜੀ ਦੇ ਵਿੱਚ ਵੀ ਦਿਖਾਵਾਂਗੇ, ਕਿਉਂਕਿ ਤਿੰਨ ਵਾਰੀ ਫੇਰਨਾ ਹੈ ਜੀ ਆਪਾਂ ਨੇ ਕੰਪਿਊਟਰ ਇਹ। ਤੇ ਪਹਿਲੀ ਪਾਲ ਦੇ ਵਿੱਚ ਕੰਪਿਊਟਰ ਫਿਰਦਾ ਹੋਇਆ ਸਾਥੀਓ, ਇਹ ਪਹਿਲੀ ਵਾਰੀ 'ਚ ਕੰਪਿਊਟਰ ਉੱਪਰ ਫਿਰਦਾ ਹੈ। ਫਿਰ ਤੁਹਾਨੂੰ ਦੂਜੀ ਪਾਲ ਦੇ ਵਿੱਚ ਦਿਖਾਵਾਂਗੇ ਕਿਸ ਤਰ੍ਹਾਂ ਚੱਲੇਗਾ। ਫਿਰ ਤੁਹਾਨੂੰ ਤੀਜੀ ਵਾਰੀ ਦੇ ਵਿੱਚ ਦਿਖਾਵਾਂਗੇ ਕੰਪਿਊਟਰ ਕਿਸ ਤਰ੍ਹਾਂ ਚੱਲੇਗਾ ਜੀ। ਧੰਨਵਾਦ ਸਾਥੀਓ, ਬਣੇ ਰਹੋ ਵੀਡੀਓ ਤੇ।
ਇਹ ਵੀ ਸਾਥੀ ਪਿਆਰਿਓ, ਤੁਸੀਂ ਦੇਖ ਰਹੇ ਹੋ ਜਿੱਥੇ ਜ਼ਿਆਦਾ ਉੱਚਾ ਨਾ ਕੰਪਿਊਟਰ ਕਰਾਹੇ ਦੀ ਚੰਗਿਆੜ ਕਢਾ ਦਿੰਦੀ ਹੈ ਦੜੀ। ਆਹ ਦੇਖ ਲਓ, ਪੂਰੀ ਜੱਚ ਕੇ ਰਿੰਗਣ ਲਾ ਦਿੰਦੀ ਹੈ, ਟਾਇਰ ਤਾਂ ਹੀ ਚੱਕ ਜਾਂਦੇ ਨੇ ਪਿਛਲੇ, ਤਾਂ ਕਰਕੇ ਉਹਨੂੰ ਫਿਰ ਸੁੱਚ ਨਾਲ ਕਰਾਹੇ ਦੀ ਸੈਟਿੰਗ ਕਰਨੀ ਪੈਂਦੀ ਹੈ। ਇਸ ਕਰਕੇ ਲੇਵਲ ਕੱਢਣਾ ਸ਼ੁਰੂ ਕਰ ਰੱਖਿਆ ਕੰਪਿਊਟਰ ਕਰਾਹੇ ਨਾਲ। ਤੇ ਇਧਰੋਂ ਦੂਜੇ ਕਰਾਹੇ ਨਾਲ ਬਾਈ ਦੜੀਆਂ ਦੜੀਆਂ ਸੈਟਿੰਗ ਕਰਦਾ ਫਿਰਦਾ, ਕਦੇ ਇੱਧਰ ਲੈ ਜਾਂਦਾ ਡੱਕਰ ਕੇ, ਕਦੇ ਇੱਧਰ ਲੈ ਜਾਂਦਾ ਡੱਕਰ ਕੇ। ਤੇ ਇੱਧਰ ਕੰਪਿਊਟਰ ਕਰਾਹਾ ਮਾੜੀ ਜੀ ਹੁਣ ਪਹਿਲੀ ਪਾਲ ਲੱਗੀ ਹੋਈ ਹੈ। ਪਹਿਲੀ ਪਾਲ ਦੇ ਵਿੱਚ ਮਾੜਾ ਜਿਹਾ ਕਰਦੇ ਨੇ ਦੇਖਣ ਜੋਗਰਾ ਜਿਹਾ ਸਿਸਟਮ ਬਾਈ, ਮੰਡੇ ਪਏ ਨੇ ਬਾਈ ਠੇਕੇਦਾਰ। ਤੇ ਕਿਤੇ ਤਾਂ ਅੱਧਾ ਫੁੱਟ ਉੱਚਾ ਵਗ ਜਾਂਦਾ, ਕਿਤੇ ਕਿਤੇ ਜਮੀ ਕਰਾਹਾ ਖੂੰਜਿਆਂ ਚੋਂ ਭਰ ਜਾਂਦਾ, ਕਿਉਂਕਿ ਉਦੋਂ JCB ਨਾਲ ਪੱਟਣ ਹੋਣ ਕਰਕੇ ਉਸ ਰਾਤ ਜ਼ਿਆਦੇ 2-3 ਘੰਟੇ ਜੇ ਲੱਗੇ, ਉਹ ਉੱਚ ਨੀਵੀਂ ਜੀ ਦਾ ਪਤਾ ਨਹੀਂ ਲੱਗਿਆ। ਤੇ ਹੁਣ ਪੂਰਾ ਜ਼ੋਰਾਂ ਸ਼ੋਰਾਂ ਤੇ ਖਿੱਚ ਰੱਖਿਆ ਕੰਮ, ਆਲੇ ਦੁਆਲੇ ਲੱਗ ਰਹੇ ਨੇ ਗੇੜੇ ਦੇਣ। ਆਹ ਖੜ ਕੇ ਐਨ ਵਿਚਾਲੇ ਸੈਂਟਰ 'ਚ ਲਾ ਰੱਖਿਆ ਬਾਈਆਂ ਨੇ ਕੰਪਿਊਟਰ ਕਰਾਹੇ ਦਾ ਜੰਗਾੜ, ਪੰਜਾਬੀਆਂ ਦਾ ਜੰਗਾੜ ਕਹਿ ਦਿੰਦੇ ਨੇ। ਇਹ ਕਰੂ ਇੱਕ ਨੱਕੇ, ਇਹ ਦੱਸਦਾ ਵੀ ਹੁਣ ਚੱਕ ਲੈ, ਨੀਵੀਂ ਕਰ ਲੈ। ਆਹ ਦੇਖ ਰਹੇ ਹੋ ਪੂਰਾ ਕਰਾਹਾ ਜਿੱਥੇ ਦੜੀ ਜ਼ਿਆਦੇ ਭਰ ਜਾਂਦੀ ਹੈ। ਇਹ ਕਹਿੰਦੇ ਓਨਾ ਤੱਕ ਬਾਈ ਕੰਪਿਊਟਰ ਕਰਾਹਾ ਨਹੀਂ ਮੰਨਿਆ ਜਾਂਦਾ ਜਿੰਨਾ ਤੱਕ ਐ ਭਰ ਕੇ ਆਲੇ ਦੁਆਲੇ ਨਾ ਚੱਲੇ, ਕਿਉਂਕਿ ਇਹ ਉਦੋਂ ਮੰਨਿਆ ਜਾਊਗਾ ਜਦੋਂ ਐ ਭਰਿਆ ਭਰਾਇਆ ਨਾ ਇਹ ਚਾਰੇ ਪਾਸੇ ਚੱਲਣ ਲੱਗ ਗਿਆ। ਉਹ ਵੀ ਤੁਹਾਨੂੰ ਦਿਖਾਵਾਂਗੇ ਜਦੋਂ ਭਰੇ ਭਰਾਇਆ ਕਰਾਹਾ ਐਨ ਚਾਰੇ ਪਾਸੇ ਲੈ ਕੇ ਵਗ ਜਿਓ, ਇਹਨੂੰ ਭਰਿਆ ਭਰਾਈ ਜਾਊਗਾ। ਉਦੋਂ ਕਹਿੰਦੇ ਕੰਪਿਊਟਰ ਕਰਾਹਾ ਮੰਨਿਆ ਜਾਂਦਾ ਜਦੋਂ ਇਹ ਕਰਾਹਾ ਭਰਿਆ ਭਰਾਇਆ ਚਾਰੇ ਖੂੰਜਿਆਂ 'ਚ ਜਾਣ ਲੱਗ ਜੇ। ਵਿਚਾਲੇ ਲੈ ਜਾ, ਖੂੰਜੇ 'ਚ ਲੈ ਜਾ, ਸਾਈਡ ਤੇ ਲੈ ਜਾ, ਕਿਤੇ ਵੀ ਲੈ ਜਾਓ, ਤਾਂ ਕਰਾਹਾ ਇਸ ਤਰ੍ਹਾਂ ਭਰਿਆ ਭਰਾਇਆ ਜਾਣਾ ਚਾਹੀਦਾ। ਜਿਵੇਂ ਆਹ ਦੇਖ ਰਹੇ ਹੋ ਤੁਸੀਂ, ਕਰਾਹਾ ਭਰ ਰਿਹਾ ਨਾ, ਤਾਂ ਹੁਣ ਤਾਂ ਇਹ ਜ਼ਿਆਦਾ ਦੜੀ ਕਰਕੇ ਜ਼ੋਰ ਲਵਾਉਂਦਾ, ਫਿਰ ਇਹ ਹਲਕੇ ਹਲਕੀ ਭਰਾਈ ਦੇ ਨਾਲ ਭੱਜਿਆ ਫਿਰਿਆ ਜਾਊਗਾ ਇਸ ਤਰ੍ਹਾਂ,
ਕਿਉਂਕਿ ਹੁਣ ਜਿੱਥੇ ਡੂੰਘਾਈ ਆ ਜਾਂਦੀ ਉੱਥੇ ਕਰਾਹਾ ਖਾਲੀ ਹੋ ਜਾਂਦਾ। ਆਹ ਦੇਖ ਰਹੇ ਹੋ ਹੁਣ ਤੁਸੀਂ,
ਇਹ ਕਰਾਹਾ ਖਾਲੀ ਹੋ ਗਿਆ।
ਇਸ ਕਰਕੇ ਇਹ ਹਲ ਬਾਈ ਪਹਿਲੇ ਸਿਸਟਮ ਦਾ ਲੇਵਲ ਚੱਲ ਰਿਹਾ, ਫਿਰ ਦੂਜੇ ਦਾ ਦਿਖਾਵਾਂਗੇ ਤੁਹਾਨੂੰ, ਫਿਰ ਤੀਜੇ ਦਾ ਦਿਖਾਵਾਂਗੇ। ਉਧਰ ਕਰਾਹੇ ਵਾਲਾ ਵੀਰ ਵੀ
ਮੰਡਿਆ ਪਿਆ ਜੌਂਡੀਅਰ ਅਰਜਨ ਨੂੰ ਲੈ ਕੇ।
ਖਿੱਚੀ ਫਿਰਦਾ ਹੈ। ਤੇ ਆ ਜਾਓ ਵੀ ਸਾਥੀਓ, ਧੰਨਵਾਦ ਸਾਥੀਓ। ਇੱਧਰ ਤੁਹਾਨੂੰ ਆਪਾਂ ਮੋਹਿਤ ਦਿਖਾਵਾਂਗੇ, ਜੋ ਕਿ ਇਸ ਜ਼ਮੀਨ ਦੇ ਵਿੱਚ ਪਹਿਲੀ ਗੇਲ ਨਹਿਰ ਦਾ ਪਾਣੀ, ਕਿਉਂਕਿ ਆਹ ਇੱਟਾਂ ਰੋੜੇ ਵੀ ਬਾਈ ਨਾਲ ਦੀ ਨਾਲ ਚੱਕੀ ਦੇ ਨੇ। ਥੋੜੀ ਜਿਹੀ ਖੇਲ ਫੁੱਟ ਗਈ ਤੀ, ਤਾਂ ਕਰਕੇ ਇੱਟਾਂ ਰੋੜੇ ਹਿੱਲ ਗਏ ਤੀ। ਕਿਤੇ ਵੀ ਇੱਟਾਂ ਰੋੜਾ ਕਿਤੇ ਨਹੀਂ ਛੱਡਦੇ ਜ਼ਮੀਨ ਦੇ ਵਿੱਚ, ਸਾਰਾ ਇੱਕ ਸਾਈਡ ਤੇ ਕੱਢੀ ਜਾ ਰਿਹਾ। ਇਧਰੋਂ ਮੋਹਿਤ ਨਹਿਰ ਦਾ ਪਾਣੀ ਪਾਉਣ ਵਾਸਤੇ ਢੋਲੀ ਨੰਗੀ ਕਰ ਰਿਹਾ, ਕਿਉਂਕਿ ਉਰੋਂ ਦੀ ਇੱਕ ਖੂੰਜੇ ਵਿੱਚ ਦੀ ਨਹਿਰ ਦਾ ਪਾਣੀ ਡੇਗਾਂਗੇ ਆਪਾਂ ਜ਼ਮੀਨ 'ਚ। ਆਹ ਦੇਖ ਰਹੇ ਹੋ, ਸਾਰਾ ਇੱਕ ਨੱਕੇ ਕਰਕੇ ਉਰੋਂ ਆਹ ਨਹਿਰ ਵਾਲੀ ਡੱਗੀ ਹੈ ਤੇ ਇੱਥੇ ਐ ਨੀਵਾਂ ਕਰਦੀ ਬਸ ਉਰਾਂ ਉਰਾਂ। ਤੇ ਆਹ ਢੋਲੀ ਰਾਹੀਂ ਆਪਾਂ ਇਹਦੇ ਵਿੱਚ ਨਹਿਰ ਦਾ ਪਾਣੀ ਡੇਗਣਾ ਵੀਰੇ। ਪਹਿਲਾਂ ਇਹਦੇ ਵਿੱਚ ਦੀ ਉਹ ਮੋਟਰ ਦਾ ਪਾਣੀ ਐ 'ਚ ਜਾਂਦਾ ਹੁੰਦਾ ਸੀ, ਹੁਣ ਇਹਦਾ ਇੱਧਰ ਦੀ ਪਾਣੀ ਇੱਥੇ ਲਿਆਵਾਂਗੇ ਆਪਾਂ। ਧੰਨਵਾਦ ਸਾਥੀਓ। ਲੈ ਵੀ ਵੀਰੋ, ਕਿਸਾਨ ਵੀਰੋ, ਪਹਿਲੀ ਪਾਲ ਕੰਪਿਊਟਰ ਦੀ ਫੇਰ ਕੇ ਥੋੜੀਆਂ ਜਿਹੀਆਂ ਦਲੀਆਂ ਉੱਚੀਆਂ ਰਹਿ ਗਈਆਂ ਤੀਆਂ, ਉੱਤੇ ਫੇਰ ਰਿਹਾ ਤਵੀਆਂ। ਦੇਖ ਲਓ ਟਰੈਕ ਦੇਖਦਾ, ਤਵੀਆਂ ਜਾਂਦਾ, ਪੱਟੀਆਂ ਵਗਾਉਂਦਾ। ਸਦਕੇ ਤੇਰੇ ਯੋਧਿਆ। 18 ਫੁੱਟੀਆਂ ਤਵੀਆਂ 855 ਤੇ ਚੱਲਦੀਆਂ ਨੇ, ਦੇਖੋ ਬਾਈ।